ਸਟੀਲ ਦੇ ਭਾਂਡੇ ਵੇਚਦੇ ਹਾਂ, ਇਹਦੇ ਬਦਲੇ 'ਚ ਕਬਾੜ ਲੈਂਦੇ ਹਾਂ ਜੀ।
ਹੂੰ। ਅੱਛਾ ਜੀ।
ਜਾਂ ਜੀ ਕਬਾੜ ਕਬਾੜ ਲੈ ਕੇ ਕੋਈ ਪੈਸੇ ਲੈਂਦਾ ਜੀ, ਉਹਨੂੰ ਪੈਸੇ ਦੇ ਦਿੰਦੇ ਹਾਂ ਜੀ।
ਅੱਛਾ ਜੀ।
ਜਿਹੜਾ ਕੋਈ ਬਰਤਨ ਲੈਣ ਦਾ ਜੀ, ਉਹਨੂੰ ਬਰਤਨ ਦੇ ਦਿੰਦੇ ਹਾਂ ਜੀ। ਦੋ ਘੰਟਾ ਮੈਂ ਘੁੰਮ ਫਿਰ ਆਉਂਦਾ ਜੀ।
ਹਾਂ।
ਇੱਕ ਤਾਂ ਮੇਰਾ ਟਾਈਮ ਪਾਸ ਹੋ ਜਾਂਦਾ, ਇੱਕ ਮੈਨੂੰ ਕੁਛ ਖਾਣ ਪੀਣ ਨੂੰ ਵੀ ਮਿਲ ਜਾਂਦਾ ਜੀ।
ਹੂੰ। ਕਦੇ ਕੋਸਿਆ ਨਹੀਂ ਰੱਬ ਨੂੰ?
ਕੀ ਕੋਸਾਂਗੇ ਜੀ, ਉਹ ਬਹੁਤ ਵੱਡੀ ਤਕਦੀਰ ਦਾ ਮਾਲਕ ਹੈ, ਉਹਦੇ ਨਾਲ ਅਸੀਂ ਲੜਾਈ ਨਹੀਂ ਕਰ ਸਕਦੇ।
ਬਿਲਕੁਲ। ਹਾਂ।
ਹੌਸਲਾ ਨਹੀਂ ਗਿਰਿਆ, ਜੇ ਹੌਸਲਾ ਗਿਰ ਜਾਂਦੇ ਤੇ ਬੱਚੇ ਵੀ ਦੇ ਦਿਲ ਥੋੜ੍ਹੇ ਹੋ ਜਾਣੇ ਸਨ। ਮੈਨੂੰ ਬੁਖਾਰ ਚੜ੍ਹਿਆ ਜੀ, ਬੁਖਾਰ ਚੜ੍ਹਨ ਦੇ ਨਾਲ ਮੈਨੂੰ ਗਲੂਕੋਸ਼ ਲਾਤੇ, ਬੜੇ ਅੱਸੀ ਨੱਬੇ ਗਲੂਕੋਸ਼ ਲਾਤੇ ਮੈਨੂੰ।
ਹੂੰ। ਹੂੰ।
ਉਹ ਗਲੂਕੋਸ਼ ਲਾਉਣ ਦੇ ਨਾਲ ਮੇਰੀ ਟੋਲਟ ਫੈ ਫਟ ਗਈ ਜੀ।
ਹੂੰ।
ਪਹਿਲਾਂ ਮੇਰਾ ਆਪਰੇਸ਼ਨ ਹੋਇਆ ਜੀ, ਮੈਂ ਠੀਕ ਸੀਗਾ।
ਹਾਂ।
ਜਦ ਮੇਰਾ ਦੂਜਾ ਆਪਰੇਸ਼ਨ ਹੋਇਆ, ਫਿਰ ਮੇਰੇ ਹੱਥ ਖੜ੍ਹੇ ਨੇ ਜੀ।
ਹੂੰ। ਹੂੰ।
ਮੇਰੇ ਪਿੰਡ ਦੇ ਲੋਕ ਤਾਂ ਜਿੰਨਾ ਮੈਂ ਸਮਾਨ ਸਮੂਨ ਦਿੰਦਾ ਸੀ, ਉਹ ਮੈਨੂੰ ਇਹੀ ਸਮਝਦੇ ਸਨ ਵੀ ਇਹ ਮਰ ਗਿਆ।
ਹੂੰ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਵ ਆਉਂਦੇ ਨੇ, ਪਰ ਇਹਨਾਂ ਉਤਾਰ ਚੜ੍ਹਾਵਾਂ ਦੇ ਵਿੱਚੋਂ, ਇਹਨਾਂ ਮੁਸ਼ਕਲਾਂ ਦੇ ਵਿੱਚ ਵੀ ਆਪਣੇ ਆਪ ਨੂੰ ਅ, ਸਹੀ ਰੱਖਣਾ, ਹੌਸਲੇ ਦੇ ਵਿੱਚ ਰਹਿਣ ਵਾਲਾ ਉਹੀ ਹੁੰਦਾ ਜੀ ਅਸਲ ਬੰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the T V N R I, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਅੱਜ ਦੀ ਕਹਾਣੀ ਹੌਸਲੇ ਨਾਲ ਭਰੀ ਹੋਈ, ਬਜ਼ੁਰਗ ਬਾਪੂ ਜੀ ਸਾਡੇ ਨਾਲ ਮੌਜੂਦ ਨੇ। ਸੋ ਇਹ ਰਸਤੇ ਵਿੱਚ ਆ ਰਹੇ ਸਨ ਤਾਂ ਇਹਨਾਂ ਕੋਲ ਕੁਝ ਸਮਾਨ ਸੀ ਸਾਈਕਲ ਤੇ ਟੰਗਿਆ ਹੋਇਆ, ਕੁਝ ਭਾਂਡੇ ਨੇ ਔਰ ਪਿੱਛੇ ਕੁਝ ਕਬਾੜ ਦਾ ਸਮਾਨ ਹੈ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਸ ਕੰਮ ਦੇ ਵਿੱਚ ਆਏ ਔਰ ਕਿਵੇਂ ਦੀ ਇਹਨਾਂ ਦੀ ਜ਼ਿੰਦਗੀ ਰਹੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਹਮ, ਮੈਂ ਦੇਖਿਆ ਤੁਸੀਂ ਰਸਤੇ ਵਿੱਚ ਜਾ ਰਹੇ ਸੀਗੇ, ਸਮਾਨ ਤੁਸੀਂ ਟੰਗਿਆ ਹੋਇਆ, ਮੂਹਰੇ ਤੁਸੀਂ ਇਹ ਰੱਖੇ ਹੋਏ ਨੇ ਭਾਂਡੇ ਔਰ ਪਿੱਛੇ ਤੁਸੀਂ ਕਬਾੜ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਬਾਪੂ ਜੀ, ਕੀ ਕੰਮ ਕਰਦੇ ਹੋ?
ਕ- ਕੰਮ ਅਸੀਂ ਸਟੀਲ ਦੇ ਭਾਂਡੇ ਵੇਚਦੇ ਹਾਂ ਜੀ।
ਅੱਛਾ ਜੀ।
ਸਟੀਲ ਦੇ ਭਾਂਡੇ ਵੇਚਦੇ ਹਾਂ, ਇਹਦੇ ਬਦਲੇ 'ਚ ਕਬਾੜ ਲੈਂਦੇ ਹਾਂ ਜੀ।
ਹੂੰ। ਅੱਛਾ ਜੀ।
ਜਾਂ ਜੀ ਕਬਾੜ ਕਬਾੜ ਲੈ ਕੇ ਕੋਈ ਪੈਸੇ ਲੈਂਦਾ ਜੀ, ਉਹਨੂੰ ਪੈਸੇ ਦੇ ਦਿੰਦੇ ਹਾਂ ਜੀ।
ਅੱਛਾ ਜੀ।
ਜਿਹੜਾ ਕੋਈ ਬਰਤਨ ਲੈਣ ਦਾ ਜੀ, ਉਹਨੂੰ ਬਰਤਨ ਦੇ ਦਿੰਦੇ ਹਾਂ ਜੀ।
ਹੂੰ।
ਹਾਂਜੀ, ਇਹੀ ਬਿਜ਼ਨਸ ਹੈ ਜੀ ਆਪਣਾ ਜੀ।
ਅੱਛਾ, ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਉਮਰ ਮੇਰੀ ਪੈਂਹਠ ਸਾਲ ਦੀ ਹੈ ਜੀ।
ਅੱਛਾ, ਨਾਮ?
ਨਾਮ ਮੇਰਾ ਜਗਤਾਰ ਸਿੰਘ ਹੈ ਜੀ।
ਠੀਕ ਹੈ। ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ ਤੁਹਾਨੂੰ?
ਮੈਨੂੰ ਚਾਲੀ ਸਾਲ ਹੋ ਗਏ ਨੇ ਜੀ ਇਸ ਕੰਮ ਕਰਦੇ ਨੂੰ ਜੀ।
ਅੱਛਾ, ਚਾਲੀ ਸਾਲ ਤੁਹਾਨੂੰ ਇਹ ਕੰਮ ਕਰਦੇ ਹੋਗੇ। ਉਹ ਕਬਾੜ ਜਿਹੜਾ ਅਸੀਂ ਘਰੇ ਰੱਖ ਕੇ ਰਾਜੀ ਨਹੀਂ ਆ, ਅਸੀਂ ਵੇਚ ਦਿੰਨੇ ਆ, ਸੁੱਟ ਦਿੰਨੇ ਆ, ਉਹਨਾਂ ਵੇਸਟ ਚੀਜ਼ਾਂ ਨੂੰ ਬਾਪੂ ਜੀ ਲੈ ਕੇ ਤੁਹਾਨੂੰ ਕੋਈ ਚੰਗੀ ਚੀਜ਼ ਦੇ ਦਿੰਦੇ ਨੇ, ਜਾਂ ਤੁਸੀਂ ਪੈਸੇ ਲੈ ਲਓ ਜਾਂ ਤੁਸੀਂ ਭਾਂਡੇ ਲੈ ਲਓ।
ਹਾਂਜੀ, ਬਸ ਟਾਈਮ ਪਾਸ ਹੋਈ ਜਾਂਦਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ।
ਕਿਵੇਂ ਕਰ ਲੈਂਦੇ ਹੋ ਜੀ ਕੰਮ? ਹੂੰ।
ਕੰਮ ਸੱਚਾ ਕੰਮ ਕਰਦੇ ਹਾਂ ਜੀ।
ਹਾਂ।
ਲ- ਕਬਾੜ ਲੈਂਦੇ ਹਾਂ ਜੀ, ਖਾਣ ਪੀਣ ਵਾਸਤੇ ਲੈਣ ਵਧੀਆ ਬਰਤਨ ਦਿੰਦੇ ਹਾਂ ਜੀ।
ਹੂੰ।
ਹਾਂਜੀ, ਮਿਹਨਤ ਮਜ਼ਦੂਰੀ ਵਾਲਾ ਕੰਮ ਹੈ ਜੀ, ਅਤੇ ਇਹੀ ਕਰਕੇ ਖੁਸ਼ ਹਾਂ ਜੀ ਅਸੀਂ।
ਹੂੰ। ਹੂੰ।
ਹਾਂਜੀ
ਚਾਲੀ ਸਾਲ ਕਹਿ ਲਓ ਵੀ ਅੱਧੀ ਜ਼ਿੰਦਗੀ ਤੁਸੀਂ ਇਸ ਕੰਮ ਦੇ ਵਿੱਚ ਕੱਢ ਦਿੱਤੀ।
ਜੀ।
ਫਾਇਦਾ ਹੋਇਆ ਥੋੜਾ ਬਹੁਤ ਤੁਹਾਨੂੰ?
ਇਹਦੀ ਹੈ ਜੀ, ਟਾਈਮ ਪਾਸ ਹੋਈ ਜਾਂਦਾ ਜਿਹੜਾ।
ਹੂੰ ਹੂੰ ਅੱਛਾ, ਬੱਚੇ ਪੜ੍ਹਾ ਕੇ ਸਭ ਸੈੱਟ ਕਰ ਦਿੱਤੇ ਨੇ।
ਬੱਚੇ ਨੇ ਜੀ, ਬੱਚੇ ਆਪਣੇ ਕਾਰੋਬਾਰ ਲੱਗੇ ਪਏ ਨੇ ਜੀ। ਹਾਂਜੀ ਹਾਂਜੀ ਹਾਂਜੀ, ਬੱਚੇ ਆਪਣੀ ਸੈਟਿੰਗ ਨੇ ਜੀ।
ਹੂੰ
ਇੱਕ ਮੁੰਡਾ ਯੂਕੇ 'ਚ ਰਹਿੰਦਾ ਜੀ।
ਅੱਛਾ ਜੀ।
ਹਾਂਜੀ, ਉਹ ਵੀ ਡਰਾਈਵਰੀ ਕਰਦਾ ਜੀ।
ਅੱਛਾ ਅੱਛਾ ਅੱਛਾ।
ਇੱਕ ਮੁੰਡਾ ਇੱਥੇ ਰਹਿੰਦਾ ਜੀ, ਉਹ ਵੀ ਡਰਾਈਵਰੀ ਕਰਦਾ ਜੀ।
ਹੂੰ ਅੱਛਾ ਬਾਪੂ ਜੀ, ਜਿਵੇਂ ਤੁਸੀਂ ਬੱਚੇ ਵੀ ਸੈੱਟ ਕਰੇ, ਤੁਸੀਂ ਕਿਹਾ ਵੀ ਬਾਹਰ ਵੀ ਰਹਿੰਦੇ ਨੇ, ਤੇ ਉਹਨਾਂ ਨੇ ਤੁਹਾਨੂੰ ਕਿਹਾ ਨਹੀਂ ਕਿ ਪਾਪਾ ਹੁਣ ਤੁਸੀਂ ਬੰਦ ਕਰ ਦਿਓ ਵੀ ਹੁਣ ਅਸੀਂ ਆਪ ਕਰ?
ਹਾਂਜੀ। ਹੁਣ ਮੇਰਾ ਬੈਠ ਕੇ ਘਰ ਬੈਠੇ ਟਾਈਮ ਪਾਸ ਨਹੀਂ ਹੁੰਦਾ ਜੀ। ਮੈਂ ਦੋ ਦੋ ਘੰਟਾ ਮੈਂ ਘੁੰਮ ਫਿਰ ਆਉਂਦਾ ਜੀ।
ਹੂੰ ਗੱਲ ਇਹ ਹਾਂ।
ਇੱਕ ਤਾਂ ਮੇਰਾ ਟਾਈਮ ਪਾਸ ਹੋ ਜਾਂਦਾ, ਇੱਕ ਮੈਨੂੰ ਕੁਛ ਖਾਣ ਪੀਣ ਨੂੰ ਵੀ ਮਿਲ ਜਾਂਦਾ ਜੀ।
ਹੂੰ ਹਾਂ, ਇਹ ਹੁੰਦਾ ਕਿ ਜ਼ਰੂਰੀ ਨਹੀਂ ਕਈ ਮਜਬੂਰੀਆਂ ਨਾਲ ਕਰਦੇ ਨੇ, ਪਰ ਕਈਆਂ ਦਾ ਸ਼ੌਂਕ ਹੁੰਦਾ, ਜਿਵੇਂ ਤੁਹਾਡਾ ਸ਼ੌਂਕ ਹੈ ਕਿ ਮੇਰਾ ਮਨ ਨਹੀਂ ਲੱਗਦਾ, ਹਨਾ?
ਹਾਂਜੀ, ਬਸ। ਹਾਂਜੀ ਹਾਂਜੀ, ਘਰ ਬੈਠ ਕੇ ਟਾਈਮ ਪਾਸ ਨਹੀਂ ਹੁੰਦਾ ਜੀ।
ਹੂੰ
ਘਰ ਟਾਈਮ ਪਾਸ ਕਰਨ ਵਾਸਤੇ ਇਹ ਬਿਜ਼ਨਸ ਥੋੜ੍ਹਾ ਬਹੁਤਾ ਕਰੀਦਾ ਜੀ।
ਹੂੰ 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 ਹੂੰ
ਨਾਲੇ ਦੋ ਘੰਟੇ ਫਿਰ ਆਈਦਾ ਜੀ ਪਿੰਡ 'ਚ, ਨਾਲੇ ਭੈਣ ਭਾਈ ਮਿਲ ਜਾਂਦੇ ਨੇ ਜੀ, ਨਾਲੇ ਆਪਣਾ ਟਾਈਮ ਪਾਸ ਹੋ ਜਾਂਦਾ ਜੀ।
ਹੂੰ ਹੂੰ
ਹਾਂਜੀ, ਸਮਾਂ ਵਧੀਆ ਲੰਘ ਰਿਹਾ ਜੀ ਆਪਣਾ ਜੀ।
ਅੱਛਾ, ਤੇ ਤੁਹਾਡੇ ਧਰਮ ਪਤਨੀ?
ਉਹ ਚੜ੍ਹਾਈ ਕਰ ਗਈ ਹੈ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਜੀ ਉਹਨਾਂ ਨੂੰ?
ਉਹਨੂੰ ਪੰਜ ਸਾਲ ਹੋ ਗਏ ਨੇ ਜੀ। ਚੜ੍ਹਾਈ ਮੈਂ ਕਰਨੀ ਸੀ, ਚੜ੍ਹਾਈ ਉਹ ਕਰ ਗਈ ਹੈ।
ਹਾਂ, ਅ, ਤੁਸੀਂ ਅ, ਮਤਲਬ ਪਤਨੀ ਤੁਹਾਡੇ ਚਲੇ ਗਏ ਤੇ ਤੁਸੀਂ ਹੁਣ ਇਕੱਲੇ ਹੋ, ਤੁਹਾਡੇ ਨੋ ਤੁਹਾਡੇ ਪੋਤੇ ਤਾਂ ਹੈਗੇ ਨੇ ਤੁਹਾਨੂੰ ਦੇਖਣ, ਪਰ ਜਿਹੜੀ ਹਾਂ ਹੂੰ
ਹਾਂਜੀ ਹਾਂਜੀ ਹਾਂਜੀ, ਦੋ ਦੋ ਪੋਤੇ ਯੂਕੇ 'ਚ ਨੇ ਜੀ। ਇੱਕ ਨੂੰਹ, ਇੱਕ ਮੁੰਡਾ, ਇੱਕ ਪੋਤਾ ਉਰੇ ਹੈ ਜੀ।
ਹੂੰ
ਜਿਹੜਾ ਉਰੇ ਪੋਤਾ ਦੋ ਦੋ ਮਹੀਨੇ ਦਾ ਹੈ ਜੀ।
ਅੱਛਾ ਅੱਛਾ। ਪਰ ਇਹ ਕਿ ਬੜਾ ਅ, ਦੁੱਖ ਵਾਲੀ ਗੱਲ ਹੈ ਨਾ ਜਦੋਂ ਜੀਵਨ ਸਾਥੀ ਨਾ ਹੋਵੇ, ਬਾਕੀ ਸਾਰਾ ਕੁਝ ਹੋਵੇ ਉਹ ਇੱਕ ਪਾਸੇ ਹੈ ਤੇ ਜੀਵਨ ਸਾਥੀ ਦੇ ਜਿਹੜਾ ਸਾਥ ਹੈ ਉਹ ਵੱਖਰਾ ਹੀ ਹੈ।
ਹਾਂਜੀ, ਇਹ ਕੁਦਰਤ ਦੀਆਂ ਗੱਲਾਂ ਨੇ ਜੀ।
ਹਾਂ।
ਕਹਿੰਦੇ ਨੇ ਵੀ ਜਿਸ ਨੇ ਮਰਨਾ ਸੀ ਉਹਨਾਂ ਮਰਿਆ ਨਹੀਂ ਹੈਗਾ, ਜਿਹਨੇ ਨਹੀਂ ਸੀ ਮਰਨਾ ਉਹ ਮਰ ਗਿਆ।
ਹੂੰ ਹੂੰ
ਇਹ ਰੱਬ ਦੇ ਲੈਣੇ ਦੇਣ ਦੇ ਲੇਖੇ ਜੋਖੇ ਨੇ ਜੀ, ਇਹ ਜਿਹੜੇ ਅਸੀਂ ਪੂਰੇ ਕਰ ਰਹੇ ਹਾਂ ਇੱਥੇ।
ਹੂੰ ਕਹਿੰਦੇ ਨਹੀਂ ਹੈ ਕਿ ਤੇਰੀ ਆਈ ਮੈਂ ਮਰ ਜਾ, ਤੇਰਾ ਵਾਲ ਵਿੰਗਾ ਨਾ ਹੋਵੇ, ਹਨਾ?
ਬਸ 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 ਬਸ, ਰੱਬ ਨੇ ਕੁਛ ਇਹੋ ਜਿਹੀ ਕੀਤਾ ਮੇਰੇ ਨਾਲ।
ਕੀ ਹੋਇਆ ਸੀ ਤੁਹਾਡੇ ਨਾਲ ਉਦੋਂ?
ਮੈਨੂੰ ਬੁਖਾਰ ਚੜ੍ਹਿਆ ਜੀ।
ਹੂੰ
ਬੁਖਾਰ ਚੜ੍ਹਨ ਦੇ ਨਾਲ ਮੈਨੂੰ ਗਲੂਕੋਸ਼ ਲਾਤੇ, ਬੜੇ ਅੱਸੀ ਨੱਬੇ ਗਲੂਕੋਸ਼ ਲਾਤੇ ਮੈਨੂੰ।
ਹੂੰ
ਉਹ ਗਲੂਕੋਸ਼ ਲਾਉਣ ਦੇ ਨਾਲ ਮੇਰੀ ਟੋਲਟ ਫੈਪ ਫਟ ਗਈ ਜੀ।
ਹੂੰ ਅੱਛਾ।
ਟੋਲਟ ਫੈਟ ਫਟ ਫਟ ਗਈ। ਟੋਲਟ ਫੈਪ ਫਟਣ ਦੇ ਨਾਲ ਫਿਰ ਮੈਨੂੰ ਇੱਥੇ ਲੈਟ ਲੈਟਰਨ ਦਾ ਲਿਫਾਫਾ ਲਗਾਤੇ ਜੀ। ਉਹਦਾ ਫਿਰ ਮੈਂ ਅੱਠ ਮਹੀਨੇ ਬਾਅਦ ਆਪਰੇਸ਼ਨ ਕਰਾਇਆ ਜੀ।
ਹੂੰ
ਫਿਰ ਮੇਰਾ ਚਾਰ ਸਾਲ ਮੈਂ ਘਰ ਬੈਠਾ ਰਿਹਾ ਜੀ। ਘਰ, ਹਾਂਜੀ, ਘਰ ਬੈਠ ਕੇ ਮੇਰਾ ਟਾਈਮ ਪਾਸ ਨਹੀਂ ਸੀ ਹੁੰਦਾ।
ਕੋਈ ਕੰਮ ਨਹੀਂ ਸੀ ਠੀਕ।
ਇਹ ਫਿਰ ਮੈਂ ਸਮਾਨ ਚੱਕਿਆ ਜੀ ਥੋੜ੍ਹਾ ਬਹੁਤਾ।
ਬਾਪੂ ਜੀ, ਇੰਨੇ ਮਾੜੇ ਦੌਰ ਚੋਂ ਨਿਕਲੇ, ਤੁਹਾਨੂੰ ਉਸ ਸਮੇਂ ਸਾਂਭਿਆ ਕਿਵੇਂ? ਕਿਉਂਕਿ ਉਸ ਕਹਿੰਦੇ ਨੇ ਵੀ ਜਦੋਂ ਬਜ਼ੁਰਗ ਮੰਜੇ ਤੇ ਪੈ ਜਾਂਦੇ ਨੇ ਨਾ, ਉਦੋਂ ਤਾਂ ਵਿਆਹ ਵਰਗੇ ਲੱਗਦੇ ਨੇਗੇ, ਤੇ ਸਾਂਭਿਆ ਕਿਹਨੇ ਤੁਹਾਨੂੰ ਫਿਰ?
ਇਹ ਸਮੇਂ ਅਕਾਲ ਪੁਰਖ ਨੇ ਜੀ, ਗੁਰੂ ਸਾਹਿਬ ਨੇ, ਉਹਨੇ ਰਕਸ਼ਾ ਕਰੀ ਹੈ ਤਾਂ ਹੀ ਤੁਰਨ ਫਿਰਨ ਜੋਗਰਾ ਕਰਤਾ ਜੀ।
ਅੱਛਾ ਜੀ। ਹੂੰ ਹੂੰ
ਜੇ ਉਹ ਨਾ ਕਰਦਾ ਤੇ ਕਿੱਥੇ ਮੈਂ ਮਰਨਾ ਸੀ, ਕਿੱਥੇ ਮੇਰੀ ਘਰ ਵਾਲੀ ਮਰ ਗਈ ਹੈ।
ਹੂੰ ਹੂੰ
ਇਹ ਤਕਦੀਰ ਦੀਆਂ ਗੱਲਾਂ ਨੇ, ਕਿਸਮਤ ਦੀਆਂ ਗੱਲਾਂ ਨੇ ਜੀ।
ਤੁਹਾਡੇ ਹੱਥ ਮੁੜੇ ਹੋਏ ਨੇ, ਸਿੱਧੇ ਕਿਉਂ ਨਹੀਂ ਹੋਏ?
ਮੇਰੇ ਹੱਥ ਖੜ੍ਹ ਗਏ ਨੇ ਜੀ।
ਹੂੰ
ਹਾਂਜੀ, ਇਹ ਮੇਰੇ ਦੋਨੇ ਹੱਥ ਖੜ੍ਹ ਗਏ ਨੇ ਜੀ।
ਇਹ ਕੀ ਕਾਰਨ ਹੋਇਆ ਜੋ ਉਹ ਸਮੱਸਿਆ ਹੈ?
ਇਹ ਕਾਰਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਜੀ, ਮੈਂ ਠੀਕ ਸੀਗਾ।
ਹਾਂ।
ਜਦ ਮੇਰਾ ਦੂਜਾ ਆਪਰੇਸ਼ਨ ਹੋਇਆ ਫਿਰ ਮੇਰੇ ਹੱਥ ਖੜ੍ਹੇ ਨੇ ਜੀ।
ਹੂੰ ਹੂੰ
ਹੱਥ ਖੜ੍ਹ ਕੇ ਹੀ ਫਿਰ ਮੈਂ ਚਾਰ ਸਾਲ ਬੈਠਾ ਰਿਹਾ।
ਹੂੰ
ਚਾਰ ਸਾਲ ਬੈਠ ਕੇ ਮੇਰਾ ਟਾਈਮ ਪਾਸ ਨਹੀਂ ਸੀ ਹੁੰਦਾ।
ਹੂੰ
ਫਿਰ ਮੈਂ ਆਪਣੇ ਕਿੱਤੇ ਨੂੰ ਲੱਗਿਆ ਜੀ।
ਹੂੰ
ਮੇਰੇ ਪਿੰਡ ਦੇ ਲੋਕ ਤਾਂ ਜਿੰਨਾ ਮੈਂ ਸਮਾਨ ਸਮੂਨ ਦਿੰਦਾ ਸੀ, ਉਹ ਮੈਨੂੰ ਇਹੀ ਸਮਝਦੇ ਸੀ ਵੀ ਇਹ ਮਰ ਗਿਆ।
ਹੂੰ। ਅੱਛਾ।
ਹਾਂਜੀ, ਉਹਨਾਂ ਨੇ ਤਾਂ ਇਹੀ ਸਮਝਿਆ ਸੀ ਹੁਣ ਗਿਆਨੀ ਆਉਂਦਾ ਨਹੀਂ, ਗਿਆਨੀ ਹੁਣ ਚੜ੍ਹਾਈ ਕਰ ਚੁੱਕਾ ਹੈ।
ਅੱਛਾ।
ਜਦ ਫਿਰ ਮੈਂ ਸਮਾਨ ਲੈ ਕੇ ਪਹਿਲੇ ਦਿਨ ਹੀ ਆਪਣੇ ਪਿੰਡ 'ਚ ਗਿਆ, ਉਹਨਾਂ ਨੂੰ ਤਾਂ ਚੰਨ ਚੜ੍ਹ ਗਿਆ ਵੀ ਇਸ- ਇਹ ਵੀ ਇਹ ਵੀ ਸਾਡਾ ਗਿਆਨੀ ਸੀ, ਇਹ ਸਾਨੂੰ ਸਮਾਨ ਲੈ ਜਾਂਦਾ ਸੀ, ਸਾਨੂੰ ਵਧੀਆ ਤੋਂ ਵਧੀਆ ਸਮਾਨ ਦੇ ਜਾਂਦਾ ਸੀ, ਹੁਣ ਫਿਰ ਗਿਆਨੀ ਨੂੰ ਰੱਬ ਨੇ ਸਾਡੇ ਵਾਸਤੇ ਭੇਜਤਾ।
ਹੂੰ। ਵੀ ਇਹ ਕੀ ਹੋ ਗਿਆ ਸੀ, ਸੋਚਿਆ ਕੀ ਸੀ, ਹੋ ਗਿਆ? ਹਾਂ। ਹਾਂ। ਹੂੰ।
ਬਸ ਇਹੀ ਮੇਰੀ ਜ਼ਿੰਦਗੀ ਦੀ ਲੜੀ ਹੈ ਜੀ।
ਤੁਸੀਂ ਹਾਂ ਮੁੜੇ ਹੱਥ ਨਾਲ ਸਾਈਕਲ ਕਿਵੇਂ ਚਲਾ ਲੈਂਦੇ ਹੋ? ਕਿਉਂਕਿ ਹੱਥ ਤਾਂ ਏਦਾਂ ਰੱਖਣਾ ਪੈਂਦਾ ਹੈ ਨਾ।
ਬਸ ਥੋੜ੍ਹਾ ਜਿਹਾ ਆਸਰਾ ਹੀ ਦਿੰਦੇ ਜੀ, ਥੋੜ੍ਹਾ ਜਿਹਾ ਆਸਰਾ ਹੀ ਦੇਈਦਾ ਹੱਥ ਨੂੰ, ਬਾਕੀ ਇੰਨਾ ਵਜਨ ਰੱਖਦੇ ਨਹੀਂ ਹੈਗੇ, ਵਜਨ ਥੋੜ੍ਹੀ ਰੱਖੀਦਾ।
ਹੂੰ। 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 ਕਿੰਨਾ ਵਜ਼ਨ ਤੁਸੀਂ ਲੈ ਕੇ ਤੁਰਦੇ ਹੋ ਘਰੋਂ?
ਵਜਨ ਜ਼ਿਆਦਾ ਜ਼ਿਆਦਾ ਤੀਹ ਪੈਂਤੀ ਕਿਲੋ ਜੀ, ਤੀਹ ਪੈਂਤੀ ਕਿਲੋ ਵਜਨ ਲੈ ਕੇ ਤੁਰ ਪਈਦਾ ਜੀ।
ਅੱਛਾ। ਸਾਈਕਲ ਤੇ ਤੀਹ ਪੈਂਤੀ ਕਿੱਲੋ ਵਜ਼ਨ ਲੈ ਕੇ ਤੁਰਨਾ ਉਹ ਵੀ ਵੱਡੀ ਗੱਲ ਹੈ।
ਹਾਂਜੀ, ਤੁਰ ਪਈਦਾ ਜੀ।
ਅੱਛਾ ਜੀ, ਅ, ਤੁਸੀਂ ਹੋ- ਆਨੇ ਕਿੱਥੇ ਹੋ? ਤੁਹਾਡਾ ਕੋਈ ਪਿੰਡ ਹੈ ਜਾਂ ਤੇ ਸ਼ਹਿਰ ਦੇ ਵਿੱਚ ਰਹਿੰਦੇ ਹੋ?
ਇਹ ਅਲੀਪੁਰ ਖਾਲਸਾ ਕਲੋਨੀ ਹੈ ਜੀ, ਅਲੀਪੁਰ ਖਾਲਸਾ ਕਲੋਨੀ, ਤਿੰਨ ਨੰਬਰ ਗਲੀ ਹੈ ਜੀ, ਮਕਾਨ ਨੰਬਰ ਤਿੰਨ ਸੌ ਪੰਜ ਹੈ ਜੀ, ਇੱਥੇ ਨਾਲ ਹੀ ਹੈ, ਨਜ਼ਦੀਕ ਹੀ ਹੈ ਜੀ।
ਅੱਛਾ ਜੀ। ਹੂੰ। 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 ਅੱਛਾ ਅੱਛਾ। ਤੇ ਫਿਰ ਹੁਣ ਸਮਾਨ ਲੈ ਕੇ ਜਾ ਕਿੱਥੇ ਰਹੇ ਹੋ?
ਇਹ ਹੁਣ ਸ- ਸਮਾਨ ਲੈ ਕੇ ਜੀ ਪਟਿਆਲੇ ਜਾ ਰਹੇ ਹਾਂ ਜੀ, ਸਰਹੰਦ ਰੋਡ, ਉੱਥੇ ਜਾ ਕੇ ਖਾਲੀ ਕਰ ਦਿਆਂਗੇ ਜੀ, ਖਾਲੀ ਕਰਕੇ ਘਰ ਨੂੰ ਆ ਜਾਵਾਂਗੇ ਜੀ।
ਅੱਛਾ ਅੱਛਾ, ਉੱਥੇ ਫਿਰ ਜਾਓਗੇ? ਅ, ਠੀਕ ਹੈ। ਇੱਕ ਬਾੜ ਫਿਰ ਤੁਸੀਂ ਲੋਕਾਂ ਦੇ ਘਰਾਂ ਚੋਂ ਲੈਂਦੇ ਹੋ ਜੀ?
ਹਾਂਜੀ ਹਾਂਜੀ, ਲੋਕਾਂ ਦੇ ਘਰਾਂ 'ਚ ਹੀ ਲੈਣੇ ਜੀ।
ਹੂੰ। ਕਿੰਨਾ ਕੁਛ ਹੋ ਗਿਆ, ਬੰਦੇ ਦੀ ਨਾ ਜੀਣ ਦੀ ਆਸ ਮੁੱਕ ਜਾਂਦੀ ਹੈ ਜਿੱਥੇ ਇੰਨੀਆਂ ਚੀਜ਼ਾਂ ਹੋ ਜਾਣ ਨਾ ਕਿ ਮੇਰੇ ਨਾਲ ਆਹ ਚੀਜ਼ ਕਿਉਂ ਹੋ ਗਈ।
ਬਸ ਜੀ, ਇਹ ਰੱਬ ਦੇ ਰੰਗ ਨੇ,
ਕਦੇ ਕੋਸਿਆ ਨਹੀਂ ਰੱਬ ਨੂੰ?
ਕੀ ਕੋਸਾਂਗੇ ਜੀ, ਉਹ ਬਹੁਤ ਵੱਡੀ ਤਕਦੀਰ ਦਾ ਮਾਲਕ ਹੈ, ਉਹਦੇ ਨਾਲ ਅਸੀਂ ਲੜਾਈ ਨਹੀਂ ਕਰ ਸਕਦੇ।
ਬਿਲਕੁਲ। ਹਾਂ।
ਅਸੀਂ ਰੱਬ ਦੇ ਕੋਲੋਂ ਇੰਨੇ ਸਾਲ ਬੈਠ ਕੇ ਆਪਣੀ ਮੌਤ ਨਾਲ ਲੜਾਈ ਲੜੀ ਹੈ, ਪਰ ਆਪਣੀ ਮੌਤ ਨਾਲ ਲੜਾਈ ਲੜ ਕੇ ਫਿਰ ਵੀ ਜਿੱਤ ਪ੍ਰਾਪਤ ਕਰੀ ਹੈ।
ਹੂੰ। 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 ਬਿਲਕੁਲ।
ਜਿੱਤ ਪ੍ਰਾਪਤ ਕਰਕੇ ਫਿਰ ਵੀ ਆਪਣੇ ਕੀਤੇ ਨੂੰ ਥੋੜ੍ਹਾ ਬਹੁਤਾ ਲੱਗੇ ਪਏ ਹਾਂ ਜੀ।
ਹੂੰ। ਹੌਸਲਾ ਤੁਹਾਡੇ ਅੰਦਰ ਜੋ ਹੈ।
ਹਾਂਜੀ, ਹੌਸਲਾ ਬੁਲੰਦ ਰੱਖਿਆ ਜੀ, ਹੌਸਲਾ ਨਹੀਂ ਗਿਰਿਆ। ਜੇ ਹੌਸਲਾ ਗਿਰ ਜਾਂਦੇ ਤੇ ਬੱਚੇ ਵੀ ਦੇ ਦਿਲ ਥੋੜ੍ਹੇ ਹੋ ਜਾਣੇ ਸਨ।
ਬਿਲਕੁਲ, ਕਿਉਂਕਿ ਪਿਓਆਂ ਦੇ ਨਾਲ ਹੀ ਬੱਚੇ ਹੁੰਦੇ ਨੇ, ਪਿਓ ਸਿਰ ਦਾ ਤਾਜ ਹੁੰਦੇ ਨੇ। ਜਦੋਂ ਪਿਓ ਹੀ ਮੰਜੇ ਤੇ ਪੈ ਜੇ ਨਾ ਤੇ ਬਸ ਫਿਰ ਬਹੁਤ ਔਖਾ ਹੋ ਜਾਂਦਾ ਉਸ ਸਮੇਂ।
ਬਸ ਜੀ, ਬਸ ਬਸ। ਬਾਕੀ ਬੱਚਿਆਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਹੈ, ਮੈਂ ਬੱਚਿਆਂ ਦਾ ਬਹੁਤ ਧੰਨਵਾਦੀ ਹਾਂ।
ਹੂੰ। ਹੂੰ।
ਹੁਣ ਵੀ ਮੈਨੂੰ ਕਹਿੰਦੇ ਨੇ ਤੁਸੀਂ ਛੱਡ ਦਿਓ ਇਹ ਕੰਮ, ਛੱਡ ਦਿਓ, ਵਿਹਲੇ ਬੈਠੋ।
ਹੂੰ। ਹਾਂ।
ਵੀ ਮੈਂ ਕਹਿੰਦਾ ਵੀ ਮੈਂ ਵਿਹਲਾ ਹੀ ਬੈਠ ਕੇ ਮੈਂ ਕਰੂੰਗਾ ਤੇ ਕਰੂੰਗਾ ਕੀ ਕਰੂੰਗਾ।
ਕੀ ਕਰੂੰ?
ਹੁਣ ਮੈਂ ਦੋ ਘੰਟੇ ਫਿਰ ਜਾਂਦਾ, ਕੁ ਦੋ ਘੰਟੇ ਫਿਰ ਕੇ ਮੇਰਾ ਟਾਈਮ ਪਾਸ ਤਾਂ ਹੋ ਜਾਂਦਾ।
ਹੂੰ। ਹੂੰ।
ਹੁਣ ਜਿਵੇਂ ਤੁਸੀਂ ਮੈਨੂੰ ਮਿਲ ਗਏ, ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕਰ ਲਈਆਂ, ਬਸ ਇਹ ਗੁਰੂ ਪਾਤਸ਼ਾਹ ਦੀ ਤਕਦੀਰ ਦੀਆਂ ਗੱਲਾਂ ਨੇ।
ਹੂੰ। ਰੱਬ ਮਿਲਾਉਂਦਾ। ਹੂੰ।
ਇਹ ਰੱਬ ਮੇਲਦਾ, ਰੱਬ ਮਿਲਾਉਂਦਾ ਤੇ ਮੇਲ ਹੁੰਦੇ ਨੇ।
ਹੂੰ। ਸਾਡਾ ਵੀ ਬਾਪੂ ਜੀ ਇਹੀ ਮਕਸਦ ਹੁੰਦਾ ਹੈ ਕਿ ਅਸੀਂ ਅ, ਇਹਨਾਂ ਕਹਾਣੀਆਂ ਨੂੰ ਲੈ ਕੇ ਆਈਏ। ਬਹੁਤ ਸਾਰੇ ਲੋਕ ਜ਼ਿੰਦਗੀ ਤੋਂ ਟੁੱਟੇ ਨੇ, ਨਿਰਾਸ਼ ਨੇ, ਕੀ ਕੀ ਕੁਛ ਹੋਇਆ, ਹੌਸਲਾ ਹਾਰ ਕੇ ਬਹਿ ਜਾਂਦੇ ਨੇ, ਢੇਰੀ ਢਾਹ ਕੇ ਬਹਿ ਜਾਂਦੇ ਨੇ।
ਠੀਕ ਹੈ ਜੀ।
ਸਾਨੂੰ ਲੱਗਦਾ ਵੀ ਅਸੀਂ ਇਹੋ ਜਿਹੀਆਂ ਕਹਾਣੀਆਂ ਹੌਸਲੇ ਭਰੀਆਂ ਸਾਂਝੀਆਂ ਕਰੀਏ।
ਨਹੀਂ ਜੀ ਨਹੀਂ, ਪਰ ਮੈਂ ਨਹੀਂ ਹੌਸਲਾ ਹਟਾਇਆ ਜੀ, ਮੈਂ ਹੌਸਲਾ ਬੁਲੰਦ ਰੱਖਿਆ ਜੀ।
ਹੂੰ। ਹੂੰ।
ਮੇਰੇ ਰਿਸ਼ਤੇਦਾਰ ਵੀ ਕਹਿੰਦੇ ਸੀ ਵੀ ਤੂੰ ਮਰ ਕੇ ਬੱਚਾ ਵੀ, ਮੈਂ ਕਿਹਾ ਵੀ ਮੇਰੀ ਤਾਂ ਜਿਹੜੀ ਹੈ ਨਾ ਤਕਦੀਰ ਨੇ ਮੇਰੀ ਮੇਰੀ ਮੌਤ ਨਾਲ ਮੇਰੀ ਲੜਾਈ ਕਰਾਈ ਹੈ, ਤੇ ਮੈਂ ਆਪਣੀ ਮੌਤ ਦੀ ਲੜਾਈ ਦੇ ਵਿੱਚੋਂ ਮੈਂ ਫਿਰ ਵੀ ਆਪਣੀ ਜਿੱਤ ਪ੍ਰਾਪਤ ਕਰੀ ਹੈ।
ਹੂੰ। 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 ਹੂੰ।
ਮੈਂ ਆਪਣੀ ਮੌਤ ਨਾਲ ਜਿੱਤ ਪ੍ਰਾਪਤ ਕਰਕੇ ਮੈਂ ਫਿਰ ਵੀ ਆਪਣਾ ਮੈਂ ਹੌਸਲਾ ਬੁਲੰਦ ਰੱਖਿਆ ਜੀ।
ਇਹੀ ਤਾਂ ਅਸਲ ਜ਼ਿੰਦਗੀ ਦੇ ਹੀਰੋ ਹੁੰਦੇ ਨੇ, ਜਿਵੇਂ ਫਿਲਮਾਂ ਦੀ ਗੱਲ ਕਰਦੇ ਹਾਂ ਆਪਾਂ, ਹਨਾ?
ਬਸ ਜੀ, ਬਸ ਬਸ। ਇਹ ਹੀਰੋ ਭਗਵਾਨ ਨੇ ਬਣਾਇਆ ਜੀ, ਉਹ ਭਗਵਾਨ ਬਣਾਉਣ ਵਾਲਾ ਹੈ।
ਬਿਲਕੁਲ ਬਿਲਕੁਲ।
ਉਸੇ ਕਾ ਆਸਰਾ ਹੈ, ਉਸੇ ਕੇ ਆਸਰੇ ਪਰ ਚੱਲ ਰਹੇ हैं ਜੀ।
ਹਾਂ। ਚਲੋ, ਵਾਹਿਗੁਰੂ ਮਿਹਰ ਕਰੇ ਤੁਹਾਡੇ ਤੇ, ਬਹੁਤ ਲੰਬੀਆਂ ਉਮਰਾਂ ਜਿਉ ਤੁਸੀਂ, ਖੁਸ਼ੀਆਂ, ਸਿਹਤਮੰਦ ਰਹੋ।
ਠੀਕ ਹੈ ਜੀ।
ਅਸੀਂ ਇਹੀ ਅਰਦਾਸ ਕਰਦੇ ਹਾਂ ਬਾਪੂ ਜੀ।
ਅੱਛਾ ਜੀ, ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਮਿਹਰਬਾਨੀ ਆਪਣਾ ਕੀਮਤੀ ਸਮਾਂ ਦੇਣ ਵਾਸਤੇ।
ਠੀਕ ਹੈ ਜੀ।
ਬਾਪੂ ਜੀ ਦੀ ਕਹਾਣੀ ਸੁਣੀ ਤੁਸੀਂ ਕਿ ਜ਼ਿੰਦਗੀ ਦੇ ਵਿੱਚ ਕਿੰਨਾ ਮੋੜਾਂ ਤੋਂ ਉਹਨਾਂ ਨੂੰ ਸਟਰਗਲ ਕਰਨਾ ਪਿਆ। ਇੱਕ ਪਾਸੇ ਜਿੱਥੇ ਤੁਹਾਨੂੰ ਜੀਵਨ ਸਾਥੀ ਦੀ ਲੋੜ ਹੁੰਦੀ ਹੈ, ਜੀਵਨ ਸਾਥੀ ਦਾ ਇਸ ਜਹਾਨ ਤੋਂ ਤੁਰ ਜਾਣਾ, ਦੂਜੇ ਪਾਸੇ ਇੱਕਦਮ ਮੰਜੇ ਤੇ ਪੈ ਜਾਣਾ ਕਿ ਪਤਾ ਹੀ ਨਹੀਂ ਵੀ ਸ਼ਾਇਦ ਬਚਣਾ ਹੈ ਜਾਂ ਨਹੀਂ। ਸਾਰੇ ਨਾਲ ਦੇ ਕਹਿਣ ਲੱਗ ਜਾਂਦੇ ਨੇ ਕਿ ਸ਼ਾਇਦ ਇਸ ਦੀ ਬਚਣ ਦੀ ਕੋਈ ਉਮੀਦ ਨਹੀਂ ਹੈ। ਉਸ ਲੜਾਈ ਦੇ ਨਾਲ ਉਹ ਰੱਬ ਨਾਲ ਲੜ ਕੇ ਕਹਿ ਲਓ ਕਿ ਵਾਪਸ ਫੇਰ ਠੀਕ ਠਾਕ ਹੋ ਰਹੇ ਨੇ ਤੇ ਅੱਜ ਵੀ ਬੁਲੰਦ ਹੌਸਲੇ ਦੇ ਨਾਲ ਜ਼ਿੰਦਗੀ ਜਿਉ ਰਹੇ ਨੇ। ਸੋ ਉਮੀਦ ਹੈ ਇਸ ਕਹਾਣੀ ਨੇ ਤੁਹਾਡੇ ਅੰਦਰ ਬਹੁਤ ਹੀ ਹੌਸਲਾ ਭਰਿਆ ਹੋਵੇਗਾ। ਸੋ ਜੇਕਰ ਇਹ ਕਹਾਣੀ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ ਤਾਂ ਜ਼ਰੂਰ ਸਿੱਖੋ ਤੇ ਅੱਗੇ ਜ਼ਰੂਰ ਇਸ ਨੂੰ ਸਾਂਝਾ ਕਰੋ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਨੂਰ ਵਰਜੋ, the T V N R I.